ਕੁਦਰਤ ਨੇ ਮਨੁੱਖ ਨੂੰ ਪਸ਼ੂ ਪੰਛੀਆਂ ਦੇ ਲਈ ਜਿੰਨੇ ਵੀ ਤੱਤ ਦਾਤ ਦੇ ਰੂਪ ਦੇ ਵਿੱਚ ਦਿੱਤੇ ਹਨ, ਉਹ ਇਸ ਧਰਤੀ ਦੇ ਵਿੱਚ ਦੇ ਉੱਤੇ ਮੌਜੂਦ ਹਨ ਤੇ ਬਹੁਤ ਉਹ ਜ਼ਰੂਰੀ ਹਨ ਹਰੇਕ ਜੀਵ ਦੇ ਲਈ। ਸੋ ਰੁੱਖ ਜਿਹੜੇ ਆ ਉਹ ਵੀ ਸਾਡੀ ਧਰਤੀ ਦੇ ਲਈ ਬਹੁਤ ਜ਼ਰੂਰੀ ਆ, ਕਿਉਂਕਿ ਇਹ ਕਾਰਬਨ ਡਾਈਆਕਸਾਈਡ ਨੂੰ ਲੈਂਦੇ ਆ ਤੇ ਆਕਸੀਜਨ ਜਿਹੜੀ ਆ ਉਹ ਛੱਡਦੇ ਆ, ਤੇ ਵਾਤਾਵਰਨ ਜਿਹੜਾ ਆ ਉਹ ਰੁੱਖਾਂ ਦੇ ਨਾਲ ਜਿੱਥੇ ਸਾਫ਼ ਸੁਥਰਾ ਹੁੰਦਾ ਤੇ ਉੱਥੇ ਜਿਹੜਾ ਕਹਿੰਦੇ ਆ ਇੱਕ ਰੁੱਖ ਸੌ ਸੁੱਖ, ਉਹ ਵੀ ਜਿਹੜੀ ਗੱਲ ਆ ਉਹ ਪੂਰੀ ਪੂਰੀ ਢੁੱਕਦੀ ਹੈ, ਕਿਉਂਕਿ ਰੁੱਖਾਂ ਦੇ ਰੁੱਖਾਂ ਤੋਂ ਜਿੱਥੇ ਸਾਨੂੰ ਫਲ ਖਾਣ ਨੂੰ ਮਿਲਦੇ ਆ, ਉੱਥੇ ਇਹ ਸਾਨੂੰ ਛਾਂ ਜਿਹੜੀ ਆ ਉਹ ਪ੍ਰੋਵਾਈਡ ਵੀ ਕਰਦੇ ਆ। ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਰੁੱਖ ਆ, ਉਹਨਾਂ ਦੇ ਜਿਹੜੇ ਫਲ ਫਰੂਟ ਹੈਗੇ ਆ, ਉਹਨਾਂ ਦੇ ਵਿੱਚ ਵੀ ਬਹੁਤ ਹੀ ਵਡਮੁੱਲੇ ਤੱਤ ਜਿਹੜੇ ਉਹ ਸਾਨੂੰ ਮਿਲਦੇ ਆ, ਜਿਨ੍ਹਾਂ ਕਿ ਬਿਮਾਰੀਆਂ ਤੋਂ ਵੀ ਰੋਕਥਾਮ ਹੁੰਦੀ ਆ। ਸੋ ਇੱਕ ਬਹੁਤ ਵੱਡਾ ਉਪਰਾਲਾ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ। ਬਹੁਤ ਸਾਰੀਆਂ ਸੰਸਥਾਵਾਂ ਜਿੱਥੇ ਇਹਦੇ ਵਿੱਚ ਅੱਗੇ ਹੋ ਕੇ ਆਈਆਂ ਨੇ, ਉੱਥੇ ਪੁਲਿਸ ਵੀ ਇਸ ਕੰਮ ਦੇ ਵਿੱਚ ਆਪਣਾ ਜਿਹੜਾ ਵੱਡਾ ਯੋਗਦਾਨ ਉਹ ਪਾ ਰਹੀ ਆ। ਪੁਲਿਸ ਜਿਲਾ ਖੰਨਾ ਜਿਹੜਾ ਆ ਉਹ ਇਹ ਸਾਡੇ ਏਰੀਆ ਡਿਸਟ੍ਰਿਕਟ ਲੁਧਿਆਣੇ ਦੇ ਵਿੱਚ ਪੈਂਦਾ ਹੈ, ਤੇ ਇੱਥੇ ਅੱਜ ਬੂਟੇ ਜਿਹੜੇ ਆ ਉਹ ਲੈ ਕੇ ਇਹ ਇੱਥੇ ਆਏ ਨੇ। ਸੋ ਐਸ ਇੱਥੇ ਇੰਚਾਰਜ ਸਾਹਿਬ ਵੀ ਨਾਲ ਆਏ ਨੇ ਤੇ ਬਾ ਹੁਕਮ SSP ਇਹ ਇਹ ਬੂਟੇ ਇੱਥੇ ਪੰਜ ਸੌ ਬੂਟਾ ਉਹ ਦਿੱਤਾ ਗਿਆ। ਸੋ ਗੱਲਬਾਤ ਵੀ ਕਰਦੇ ਆ ਤੇ ਦੇਖਦੇ ਆ ਕਿ ਬੂਟੇ ਜਿਹੜੇ ਆ ਉਹ ਕਿਵੇਂ ਇਹ ਲਵਾਈ ਹੋ ਰਹੀ ਆ। ਪੀਰ ਬਾਬਾ ਫਲਾਹੀ ਸਪੋਰਟਸ ਕਲੱਬ ਦੇ ਜਿਹੜੇ ਮੈਂਬਰਸ ਹੈਗੇ ਆ, ਉਹ ਕਈ ਰੋਜ਼ ਤੋਂ ਇੱਥੇ ਟੋਏ ਉਹਨਾਂ ਨੇ ਪੁੱਟੇ ਤੇ ਬਹੁਤ ਹੀ ਉਤਸ਼ਾਹ ਉਹਨਾਂ ਦੇ ਵਿੱਚ ਦਿਸਿਆ। ਆ ਦੇਖੋ ਕਿਵੇਂ ਰੂੜੀ ਖਾਦ ਵਿੱਚ ਮਿਕਸ ਕਰਕੇ ਤੇ ਉਹਨੂੰ ਬਹੁਤ ਹੀ ਪ੍ਰੀਤ ਦੇ ਨਾਲ, ਬਹੁਤ ਹੀ ਪਿਆਰ ਦੇ ਨਾਲ ਇਹ ਜਿਹੜੇ ਬੂਟੇ ਉਹ ਲਗਾਏ ਜਾ ਰਹੇ ਆ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜਾ ਬਹੁਤ ਹੀ ਉੱਚਾ ਸੁੱਚਾ ਇਹ ਵਾਕ, ਉਹਨੂੰ ਜਿਹੜਾ ਵਾਕ ਹੈ ਇਸ ਨੂੰ ਪੂਰਾ ਕਰਨ ਦੇ ਲਈ SSP ਖੰਨਾ ਸਾਹਿਬ ਤੋਂ ਉਹਨਾਂ ਨੇ ਇੱਕ ਪਿਰਤ ਸ਼ੁਰੂ ਕਰੀ ਆ ਬੂਟਿਆਂ ਦੀ, ਤੇ ਉਹਦੇ ਤਹਿਤ ਪਿੰਡ ਸ਼ੇਰਪੁਰ ਬਸਤੀ ਸ਼ੇਰਗੜ੍ਹ ਵਿਖੇ ਅੱਜ ਪੰਜ ਸੌ ਬੂਟਾ ਇੱਥੇ ਲੈ ਕੇ ਇਹ ਪੁੱਜੇ ਨੇ। ਇੰਚਾਰਜ ਸਾਹਿਬ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿਵੇਂ ਕਿਵੇਂ ਜਿਹੜੇ ਬੂਟੇ ਆ, ਕਿਸ ਕਿਸ ਕਿਸਮ ਦੇ ਬੂਟੇ ਇੱਥੇ ਆਏ ਆ ਤੇ ਬਾ ਹੁਕਮ ਕਿਹਨਾਂ ਨੇ ਭੇਜੇ ਆ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਅੱਜ ਤੁਸੀਂ ਪੰਜ ਸੌ ਬੂਟਾ ਇੱਥੇ ਲੈ ਕੇ ਪੁੱਜੇ ਆ ਜੀ, ਤੇ ਇਹ ਇਹ ਬੂਟੇ ਜਿਹੜੇ ਆ ਜੀ, ਇਹ SSP ਸਾਹਿਬ ਨੇ ਕਿਸ ਮੰਤਵ ਦੇ ਨਾਲ ਭੇਜੇ ਆ ਜੀ?
ਇਹ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਹੁਕਮ ਹੈ ਜੀ, ਠੀਕ ਹੈ।
ਅੱਛਾ ਜੀ। ਹਾਂਜੀ,
SSP ਸਾਹਿਬ ਖੰਨਾ ਵੱਲੋਂ ਵੀ ਪੰਜ ਹਜ਼ਾਰ ਜਾਂ ਚਾਰ ਹਜ਼ਾਰ ਬੂਟਾ ਹੀ ਜਿਹੜਾ ਇੱਥੇ ਹੈ ਖੰਨੇ ਜ਼ਿਲ੍ਹੇ 'ਚ ਲਾਉਣਾ।
ਠੀਕ ਹੈ ਜੀ।
ਇਹਦੇ ਵਿੱਚ ਨਿੰਮ ਦੇ ਬੂਟੇ ਨੇ, ਤੁਣ ਦੇ ਬੂਟੇ ਨੇ, ਆਪਣੇ ਜਾਮਨ ਦੇ ਬੂਟੇ ਨੇ, ਅਮਰੂਦ ਦੇ ਬੂਟੇ ਨੇ, ਔਲਿਆਂ ਦੇ ਬੂਟੇ ਨੇ, ਵੀ ਹੋਰ ਵੱਖ-ਵੱਖ ਤਰ੍ਹਾਂ ਦੇ ਪਿੱਪਲ ਆ, ਬੋਹੜ ਆ।
ਅੱਛਾ ਜੀ। ਹਾਂ ਹੂੰ ਹੂੰ
ਵੀ ਪੰਜ ਸੌ ਜਿਹੜਾ ਪੰਜ ਸੌ ਬੂਟਾ ਤੁਹਾਡੇ ਪਿੰਡ ਵਾਸਤੇ ਆ, ਤੁਹਾਂ ਜਿਹਨਾਂ ਵਿੱਚੋਂ ਢਾਈ ਸੌ ਟੋਆ ਤੁਹਾਂ ਪੁੱਟਿਆ, ਢਾਈ ਸੌ ਬੂਟਾ ਅਸੀਂ ਅੱਜ ਲਾ ਦਾਂਗੇ, ਢਾਈ ਸੌ ਜਿਹੜਾ ਪਰਸੋਂ ਬੂਟਾ ਅਸੀਂ ਪੰਜ ਸੌ ਬੂਟਾ ਜਿਹੜਾ ਤੁਹਾਡਾ ਲਾ ਕੇ ਜਾਵਾਂਗੇ।
ਹਾਂਜੀ, ਠੀਕ ਹੈ ਜੀ।
ਇਹਨਾਂ ਬੂਟਿਆਂ ਦੀ ਸਾਂਭ ਸੰਭਾਲ ਜਿਹੜੀ ਸਪੈਸ਼ਲ ਕੀਤੀ ਜਾਊ।
ਹਾਂਜੀ।
ਤੇ ਆ ਜਿਹੜਾ ਇੰਨਾ ਗਰਮੀ ਦਾ ਪ੍ਰਕੋਪ ਚੱਲਣ ਡਿਆ ਵੀ ਇਹ 'ਤੇ ਠੱਲ ਪਾਉਣ ਵਾਸਤੇ ਮੰਨ ਲਓ ਮੈਡਮ ਗੁਰਪ੍ਰੀਤ ਦੋ ਵੱਲੋਂ ਜਿਹੜੇ ਸਾਡੇ ਡੀਜੀਪੀ ਨੇ, ਉਹਨਾਂ ਨੇ ਵੀ ਇਹ ਕਿਹਾ ਵੀ ਇਹ ਜਿਹੜੇ ਵੱਧ ਤੋਂ ਵੱਧ ਲਾਏ ਜਾਣ ਬੂਟੇ। ਬਾਰਾਂ ਤਰੀਕ ਨੂੰ ਵੈਸੇ ਜਿਹੜਾ ਵੀ ਪੁਲਿਸ ਵੱਲੋਂ ਸਾਰਿਆਂ ਜ਼ਿਲ੍ਹਿਆਂ ਵਿੱਚ ਕੀਤਾ ਰਿਹਾ ਕੰਮ, ਤੇ ਇਹ ਜਿਹੜਾ ਬੂਟੇ ਆ ਮੰਨ ਲਓ ਉਹਨਾਂ ਨੇ ਕਿਹਾ ਵੀ ਹਰ ਹਾਲਤ ਜਿੱਦਾਂ ਵੀ ਮਰਜ਼ੀ ਆਪ ਜਾ ਜਾ ਕੇ ਉੱਥੇ ਆਪ ਇਹਨਾਂ ਦੀ ਤੁਹਾਂ ਸੰਭਾਲ ਕਰਕੇ ਉੱਥੇ ਜਿਹੜੀਆਂ ਕਮੇਟੀਆਂ ਬਣਾਓ ਤੇ ਬੂਟਿਆਂ ਦੀ ਸਾਂਭ ਸੰਭਾਲ ਕੀਤੀ ਜਾਵੇ।
ਜਿਹੜੀ ਕੁਦਰਤ ਹੈ ਜੀ, ਉਹਦੇ ਨਾਲ ਹਰ ਪੱਖੋਂ ਕਿਤੇ ਨਾ ਕਿਤੇ ਛੇੜ ਜਿਹੜੀ ਛਾੜ ਹੈ ਉਹ ਉਹ ਹੁੰਦੀ ਆ। ਸੋ ਚਲੋ ਬਹੁਤ ਵਧੀਆ ਉਪਰਾਲਾ ਹੈਗਾ ਵੀ ਬੂਟਿਆਂ ਦੇ ਨਾਲ ਜਿਹੜਾ ਵਾਤਾਵਰਣ ਆ ਉਹ ਉਹ ਸਾਫ਼ ਇਹ ਇਹ ਹੁੰਦਾ ਆ। ਤੇ ਇਹ ਇਹ ਆਲ ਓਵਰ ਪੰਜਾਬ ਦੇ ਵਿੱਚ ਇਹ ਸਿਸਟਮ ਚੱਲਿਆ ਕਿ ਆਪਣੇ ਜ਼ਿਲ੍ਹੇ ਦੇ ਵਿੱਚ ਹੀ ਹੈ ਜਿੱਦਾਂ ਖੰਨੇ 'ਚ?
ਵੈਸੇ ਤਾਂ ਉਹਨਾਂ ਪੰਜਾਬ 'ਚ ਕੀਤਾ, ਪਰ ਜਿਹੜੀ ਆ ਇਹ ਪਹਿਲਾਂ ਖੰਨੇ ਜ਼ਿਲ੍ਹੇ ਤੋਂ ਕਰਕੇ ਤੇ ਸਾਰੇ ਜ਼ਿਲ੍ਹਿਆਂ 'ਚ ਜਿਹੜੀ ਇਹ ਕਰਨ ਦੇ ਵੀ ਹੌਲੀ ਹੌਲੀ ਮੰਨ ਲਓ ਉੱਥੇ ਵੀ ਬਾਰਾਂ ਤਰੀਕ ਤੋਂ ਜਿਹੜਾ ਇਹਦਾ ਸ਼ੁਰੂ ਹੋਏਗਾ, ਤੇ ਹੁਣ ਜਿਹੜੀ ਅਸੀਂ ਜਿਹੜੀ ਪਹਿਲਾਂ ਸ਼ੁਰੂ ਕਰ ਦਿੱਤੀ ਹੈ ਸਭ ਤੋਂ।
ਹਾਂਜੀ, ਸ਼ੁਰੂਆਤ ਹੋਈ ਹੈ। ਇਹ ਅੱਜ ਹੋਰ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਵੰਡ ਰਹੇ ਆ?
ਹੁਣ ਅਸੀਂ ਜਾਤੀਵਾਲ ਹੋਰ ਜਿਹੜੇ ਇੱਥੇ ਹੈਗੇ ਨੇ ਪੰਜ ਚਾਰ ਪਿੰਡ, ਉਹਨਾਂ 'ਚ ਅੱਜ ਕਰਾਂਗੇ ਤੇ ਮੁੜ ਕੇ ਬਾਰਾਂ ਨੂੰ ਕਰਕੇ ਮੰਨ ਲਓ ਘੱਟੋ ਘੱਟ ਚਾਰ ਪੰਜ ਹਜ਼ਾਰ ਬੂਟਾ ਅਸੀਂ ਇੱਥੇ ਜਿਹੜਾ ਲਾਵਾਂਗੇ।
ਅੱਛਾ ਜੀ। ਇੱਕ ਹੋਰ ਬਹੁਤ ਜ਼ਰੂਰੀ ਹੈ ਜੀ, ਬੂਟਾ ਲੱਗ ਵੀ ਜਾਂਦਾ ਆ ਤੇ ਉਹ ਉਹਨੂੰ ਪਾਲ ਪੋਸ ਵੀ ਲੈਂਦੇ ਆ। ਜਦੋਂ ਕਹਿੰਦੇ ਵੀ ਇੱਕ ਅੱਗ ਲੱਗਦੀ ਆ ਤੇ ਇੱਕ ਜਿਹੜੇ ਗੁੱਜਰ ਆ ਉਹ ਜਦੋਂ ਡੰਗਰ ਆਪਣਾ ਮਾਲ ਲੈ ਕੇ ਲੰਘਦੇ ਆ, ਉਹਦੇ ਨਾਲ ਬੂਟਾ ਜਿਹੜਾ ਆ ਜੀ ਉਹ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ। ਉਹ ਕੋਈ ਇਹੋ ਜਿਹਾ ਕੋਈ ਹੁਕਮ SSP ਸਾਹਿਬ ਵੱਲੋਂ ਜਾਰੀ ਇਹ ਕਰਨਾ ਚਾਹੀਦਾ ਤਾਂ ਕਿ ਉਹਦੀ ਕੋਈ ਦੇਖਭਾਲ ਜਿਹੜੀ ਆ ਉਹ ਹੋ ਸਕੇ।
ਬਿਲਕੁਲ, ਇਹਦੇ ਵਾਸਤੇ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਸੀ ਤੇ ਉਹਨਾਂ ਨੇ ਵੀ ਕਿਹਾ ਵੀ ਇਹਨਾਂ ਨੂੰ ਬਕਾਇਦਾ ਜਿਹੜਾ ਨੋਟਿਸ ਦਿੱਤਾ ਜਾਊਗਾ ਕਿ ਨਹੀਂ ਕਿਸੇ ਤਰ੍ਹਾਂ ਦੇ ਬੂਟੇ ਦੀ ਨਹੀਂ ਕੋਈ ਹੋ, ਜੇ ਕੋਈ ਬੂਟਾ ਇਹੋ ਜਿਹਾ ਕਰਨਗੇ ਇਹਨਾਂ ਨੂੰ ਜੁਰਮਾਨੇ ਕੋਈ ਨਾ ਕੋਈ ਫਾਈਨ ਲਾਏ ਜਾਣਗੇ।
ਅੱਛਾ ਜੀ। ਅੱਛਾ ਜੀ। ਹੂੰ,
ਮੰਨ ਲਓ ਇਹੋ ਜਿਹੀ ਜਿਹੜੀ ਮੰਨ ਲਓ ਇੱਥੇ ਪੂਰਾ ਮੰਨ ਲਓ ਮਨੋ ਇਸ ਚੀਜ਼ ਨੂੰ ਕਰਕੇ ਇਹਨਾਂ ਬੂਟਿਆਂ ਦੀ ਸੰਭਾਲ ਕੀਤੀ ਜਾਊਗੀ।
ਠੀਕ ਹੈ, ਧੰਨਵਾਦ ਜੀ। ਇਸ ਕਾਰਜ ਦੇ ਵਿੱਚ ਰਾਜਵੀਰ ਸਿੰਘ ਦਾ ਵੀ ਬਹੁਤ ਵੱਡਾ ਯੋਗਦਾਨ ਹੈ, ਸੋ ਉਹਨਾਂ ਦੀ ਵੀ ਅਸੀਂ ਆਪਣੇ ਕਲੱਬ ਵੱਲੋਂ ਬਹੁਤ ਸ਼ਲਾਘਾ ਕਰਦੇ ਹਾਂ। ਧੰਨਵਾਦ।